ਬਚਾ ਬਚਾ ਬਹੁਤ।
ਮਾਮਲਾ ਇੰਡੀਅਨ ਆਇਲ ਲਾਗੇ ਟਰੱਕ ਚੜ੍ਹਦਾ ਸੀਗਾ ਸਿਲੰਡਰਾਂ ਵਾਲਾ ਤੇ ਉਹਦੇ ਕਰਕੇ ਬੱਸਾਂ ਦੋਨੇ, ਇੱਕ ਪੰਜਾਬ ਰੋਡਵੇਜ਼ ਸੀ, ਉਹਦੇ ਮਗਰ ਨਰਵਾਲ ਸੀ ਪ੍ਰਾਈਵੇਟ ਇੱਕ, ਤੇ ਬੱਸ ਰੋਡਵੇਜ਼ ਟਰੱਕ 'ਚ ਵੱਜੀ ਆ, ਮਗਰ ਨਰਵਾਲ ਵੱਜੀ ਉਹਨਾਂ ਦੇ, ਤੇ ਕੁਝ ਸਵਾਰੀਆਂ ਦੇ ਸੱਟਾਂ ਸੀਗੀਆਂ, ਕੁਝ ਕੰਡਕਟਰ ਦੇ ਸੀ ਮਾੜੀਆਂ। ਉਹ ਫਸਟ ਏਡ ਦੇ ਕੇ ਮੌਕੇ ਤੇ, ਫਸਟ ਏਡ ਦੇ ਦਿੱਤੀ ਮੌਕੇ ਤੇ। ਸੱਟਾਂ ਥੋੜ੍ਹੀਆਂ ਸੀ, ਮਾੜੀ ਮਾੜੀਆਂ ਸੱਟਾਂ ਸੀਗੀਆਂ ਤੇ ਬਾਕੀ ਬੱਸਾਂ ਦਾ ਨੁਕਸਾਨ ਸੀਗਾ। ਬੱਸਾਂ ਦੋਨੇ ਸਾਈਡ ਤੇ ਕਰਾ ਕੇ ਰੂਟ ਚਾਲੂ ਕਰਾ ਦਿੱਤਾ।
ਸਰ, ਹਾਦਸਾ ਹੋਇਆ ਕਿੱਦਾਂ ਜੀ ਇਹ?
ਇਹ ਸਿਲੰਡਰਾਂ ਦਾ ਟਰੱਕ ਸਲਿੱਪ ਰੋਡ ਤੋਂ ਬਾਈ ਉੱਤੇ ਹਾਈਵੇ ਤੇ ਚੜ੍ਹਦਾ ਸੀ। ਧੁੰਦ ਦੇ ਕਾਰਨ ਹੋਇਆ, ਧੁੰਦ ਸੀਗੀ ਜ਼ਿਆਦਾ।
ਬਾਕੀ ਸਵਾਰੀਆਂ ਦਾ ਬਚਾਇਆ ਜੀ?
ਸਵਾਰੀਆਂ ਦਾ ਬਚਾਅ ਆ, ਸੱਟਾਂ ਦੀ ਥੋੜ੍ਹੀਆਂ ਮਾਮੂਲੀ ਸੱਟਾਂ ਸੀ, ਤਿੰਨਾਂ ਚੌਂ ਸਵਾਰੀਆਂ ਦੇ, ਉਹ ਫਸਟ ਏਡ ਮੌਕੇ ਦੇ ਦਿੱਤੀ।
ਬਚਾ ਬਚਾ ਬਹੁਤ।
ਮਾਮਲਾ ਇੰਡੀਅਨ ਆਇਲ ਲਾਗੇ ਟਰੱਕ ਚੜ੍ਹਦਾ ਸੀਗਾ ਸਿਲੰਡਰਾਂ ਵਾਲਾ ਤੇ ਉਹਦੇ ਕਰਕੇ ਬੱਸਾਂ ਦੋਨੇ, ਇੱਕ ਪੰਜਾਬ ਰੋਡਵੇਜ਼ ਸੀ, ਉਹਦੇ ਮਗਰ ਨਰਵਾਲ ਸੀ ਪ੍ਰਾਈਵੇਟ ਇੱਕ, ਤੇ ਬੱਸ ਰੋਡਵੇਜ਼ ਟਰੱਕ 'ਚ ਵੱਜੀ ਆ, ਮਗਰ ਨਰਵਾਲ ਵੱਜੀ ਉਹਨਾਂ ਦੇ, ਤੇ ਕੁਝ ਸਵਾਰੀਆਂ ਦੇ ਸੱਟਾਂ ਸੀਗੀਆਂ, ਕੁਝ ਕੰਡਕਟਰ ਦੇ ਸੀ ਮਾੜੀਆਂ। ਉਹ ਫਸਟ ਏਡ ਦੇ ਕੇ ਮੌਕੇ ਤੇ, ਫਸਟ ਏਡ ਦੇ ਦਿੱਤੀ ਮੌਕੇ ਤੇ। ਸੱਟਾਂ ਥੋੜ੍ਹੀਆਂ ਸੀ, ਮਾੜੀ ਮਾੜੀਆਂ ਸੱਟਾਂ ਸੀਗੀਆਂ ਤੇ ਬਾਕੀ ਬੱਸਾਂ ਦਾ ਨੁਕਸਾਨ ਸੀਗਾ। ਬੱਸਾਂ ਦੋਨੇ ਸਾਈਡ ਤੇ ਕਰਾ ਕੇ ਰੂਟ ਚਾਲੂ ਕਰਾ ਦਿੱਤਾ।
ਸਰ, ਹਾਦਸਾ ਹੋਇਆ ਕਿੱਦਾਂ ਜੀ ਇਹ?
ਇਹ ਸਿਲੰਡਰਾਂ ਦਾ ਟਰੱਕ ਸਲਿੱਪ ਰੋਡ ਤੋਂ ਬਾਈ ਉੱਤੇ ਹਾਈਵੇ ਤੇ ਚੜ੍ਹਦਾ ਸੀ। ਧੁੰਦ ਦੇ ਕਾਰਨ ਹੋਇਆ, ਧੁੰਦ ਸੀਗੀ ਜ਼ਿਆਦਾ।
ਬਾਕੀ ਸਵਾਰੀਆਂ ਦਾ ਬਚਾਇਆ ਜੀ?
ਸਵਾਰੀਆਂ ਦਾ ਬਚਾਅ ਆ, ਸੱਟਾਂ ਦੀ ਥੋੜ੍ਹੀਆਂ ਮਾਮੂਲੀ ਸੱਟਾਂ ਸੀ, ਤਿੰਨਾਂ ਚੌਂ ਸਵਾਰੀਆਂ ਦੇ, ਉਹ ਫਸਟ ਏਡ ਮੌਕੇ ਦੇ ਦਿੱਤੀ।
ਬਚਾ ਬਚਾ ਬਹੁਤ।
ਮਾਮਲਾ ਇੰਡੀਅਨ ਆਇਲ ਲਾਗੇ ਟਰੱਕ ਚੜ੍ਹਦਾ ਸੀਗਾ ਸਿਲੰਡਰਾਂ ਵਾਲਾ ਤੇ ਉਹਦੇ ਕਰਕੇ ਬੱਸਾਂ ਦੋਨੇ, ਇੱਕ ਪੰਜਾਬ ਰੋਡਵੇਜ਼ ਸੀ, ਉਹਦੇ ਮਗਰ ਨਰਵਾਲ ਸੀ ਪ੍ਰਾਈਵੇਟ ਇੱਕ, ਤੇ ਬੱਸ ਰੋਡਵੇਜ਼ ਟਰੱਕ 'ਚ ਵੱਜੀ ਆ, ਮਗਰ ਨਰਵਾਲ ਵੱਜੀ ਉਹਨਾਂ ਦੇ, ਤੇ ਕੁਝ ਸਵਾਰੀਆਂ ਦੇ ਸੱਟਾਂ ਸੀਗੀਆਂ, ਕੁਝ ਕੰਡਕਟਰ ਦੇ ਸੀ ਮਾੜੀਆਂ। ਉਹ ਫਸਟ ਏਡ ਦੇ ਕੇ ਮੌਕੇ ਤੇ, ਫਸਟ ਏਡ ਦੇ ਦਿੱਤੀ ਮੌਕੇ ਤੇ। ਸੱਟਾਂ ਥੋੜ੍ਹੀਆਂ ਸੀ, ਮਾੜੀ ਮਾੜੀਆਂ ਸੱਟਾਂ ਸੀਗੀਆਂ ਤੇ ਬਾਕੀ ਬੱਸਾਂ ਦਾ ਨੁਕਸਾਨ ਸੀਗਾ। ਬੱਸਾਂ ਦੋਨੇ ਸਾਈਡ ਤੇ ਕਰਾ ਕੇ ਰੂਟ ਚਾਲੂ ਕਰਾ ਦਿੱਤਾ।
ਸਰ, ਹਾਦਸਾ ਹੋਇਆ ਕਿੱਦਾਂ ਜੀ ਇਹ?
ਇਹ ਸਿਲੰਡਰਾਂ ਦਾ ਟਰੱਕ ਸਲਿੱਪ ਰੋਡ ਤੋਂ ਬਾਈ ਉੱਤੇ ਹਾਈਵੇ ਤੇ ਚੜ੍ਹਦਾ ਸੀ। ਧੁੰਦ ਦੇ ਕਾਰਨ ਹੋਇਆ, ਧੁੰਦ ਸੀਗੀ ਜ਼ਿਆਦਾ।
ਬਾਕੀ ਸਵਾਰੀਆਂ ਦਾ ਬਚਾਇਆ ਜੀ?
ਸਵਾਰੀਆਂ ਦਾ ਬਚਾਅ ਆ, ਸੱਟਾਂ ਦੀ ਥੋੜ੍ਹੀਆਂ ਮਾਮੂਲੀ ਸੱਟਾਂ ਸੀ, ਤਿੰਨਾਂ ਚੌਂ ਸਵਾਰੀਆਂ ਦੇ, ਉਹ ਫਸਟ ਏਡ ਮੌਕੇ ਦੇ ਦਿੱਤੀ।
ਬਚਾ ਬਚਾ ਬਹੁਤ।
ਮਾਮਲਾ ਇੰਡੀਅਨ ਆਇਲ ਲਾਗੇ ਟਰੱਕ ਚੜ੍ਹਦਾ ਸੀਗਾ ਸਿਲੰਡਰਾਂ ਵਾਲਾ ਤੇ ਉਹਦੇ ਕਰਕੇ ਬੱਸਾਂ ਦੋਨੇ, ਇੱਕ ਪੰਜਾਬ ਰੋਡਵੇਜ਼ ਸੀ, ਉਹਦੇ ਮਗਰ ਨਰਵਾਲ ਸੀ ਪ੍ਰਾਈਵੇਟ ਇੱਕ, ਤੇ ਬੱਸ ਰੋਡਵੇਜ਼ ਟਰੱਕ 'ਚ ਵੱਜੀ ਆ, ਮਗਰ ਨਰਵਾਲ ਵੱਜੀ ਉਹਨਾਂ ਦੇ, ਤੇ ਕੁਝ ਸਵਾਰੀਆਂ ਦੇ ਸੱਟਾਂ ਸੀਗੀਆਂ, ਕੁਝ ਕੰਡਕਟਰ ਦੇ ਸੀ ਮਾੜੀਆਂ। ਉਹ ਫਸਟ ਏਡ ਦੇ ਕੇ ਮੌਕੇ ਤੇ ਫਸਟ ਏਡ ਦੇ ਦਿੱਤੀ ਮੌਕੇ ਤੇ। ਸੱਟਾਂ ਥੋੜ੍ਹੀਆਂ ਸੀ, ਮਾੜੀ ਮਾੜੀਆਂ ਸੱਟਾਂ ਸੀਗੀਆਂ ਤੇ ਬਾਕੀ ਬੱਸਾਂ ਦਾ ਨੁਕਸਾਨ ਸੀਗਾ। ਬੱਸਾਂ ਦੋਨੇ ਸਾਈਡ ਤੇ ਕਰਾ ਕੇ ਰੂਟ ਚਾਲੂ ਕਰਾ ਦਿੱਤਾ।
ਸਰ, ਹਾਦਸਾ ਹੋਇਆ ਕਿੱਦਾਂ ਜੀ ਇਹ?
ਇਹ ਸਿਲੰਡਰਾਂ ਦਾ ਟਰੱਕ ਸਲਿੱਪ ਰੋਡ ਤੋਂ ਬਾਈ ਉੱਤੇ ਹਾਈਵੇ ਤੇ ਚੜ੍ਹਦਾ ਸੀ। ਧੁੰਦ ਦੇ ਕਾਰਨ ਹੋਇਆ, ਧੁੰਦ ਸੀਗੀ ਜ਼ਿਆਦਾ।
ਬਾਕੀ ਸਵਾਰੀਆਂ ਦਾ ਬਚਾਇਆ ਜੀ?
ਸਵਾਰੀਆਂ ਦਾ ਬਚਾਅ ਆ, ਸੱਟਾਂ ਥੋੜ੍ਹੀਆਂ ਮਾਮੂਲੀ ਸੱਟਾਂ ਸੀ, ਤਿੰਨਾਂ ਚੌਂ ਸਵਾਰੀਆਂ ਦੇ, ਉਹ ਫਸਟ ਏਡ ਮੌਕੇ ਦੇ ਦਿੱਤੀ।